ਮਾਨ ਸਰਕਾਰ ਦੇ ਸਿਹਤ ਖੇਤਰ 'ਚ ਪੰਜ ਵੱਡੇ ਕਦਮ ਆਮ ਆਦਮੀ ਕਲੀਨਿਕ ਦਿਆਂ ਸਿਹਤ ਸੇਵਾਵਾਂ ਹੁਣ ਘਰ ਬੈਠੇ WhatsApp 'ਤੇ ਮਿਲਣਗੀਆਂ ਆਮ ਆਦਮੀ ਕਲੀਨਿਕਾਂ 'ਚ 107 ਕਿਸਮਾਂ ਦੀਆਂ ਮੁਫਤ ਦਵਾਈਆਂ ਆਮ ਆਦਮੀ ਕਲੀਨਿਕਾਂ 'ਚ 47 ਕਿਸਮਾਂ ਦੇ ਮੁਫਤ ਟੈਸਟ ਆਮ ਆਦਮੀ ਕਲੀਨਿਕਾਂ 'ਚ ਐਂਟੀ ਰੈਬੀਜ਼ ਦਾ ਮੁਫਤ ਟੀਕਾ ਆਮ ਆਦਮੀ ਕਲੀਨਿਕਾਂ 'ਚ ਗਰਭਵਤੀ ਔਰਤਾਂ ਦਾ ਮੁਫਤ ਇਲਾਜ ਇਹ ਐ ਨਵਾਂ ਪੰਜਾਬ ਜਿੱਥੇ ਇਲਾਜ ਵੀ ਮੁਫਤ ਤੇ ਇੱਜ਼ਤ ਵੀ ਪੂਰੀ ਕਿਉਂਕਿ ਲੋਕਾਂ ਦੀ ਸਿਹਤ ਹੈ ਸਰਕਾਰ ਦੀ ਜ਼ਿੰਮੇਵਾਰੀ ਪਾਣੀ ਬਹੁਤ ਆ ਗਿਆ ਸ ਬਾਲ ਬੱਚਾ ਕਿਧਰੇ ਸਾਟਾ ਤੇ ਅਸੀਂ ਆਪ ਕਿਧਰੇ ਪਸ਼ੂ ਬਸ ਕਿੱਥੇ ਲੈ ਕੇ ਜਾਈਏ ਫਿਰ ਰਾਈ ਬੰਦ ਹੋ ਗਏ ਨੇ ਦਿੱਕਤ ਤਾਂ ਫਿਰ ਆਉਂਦੀ ਏ ਸਰਕਾਰ ਮਦਦ ਕਰੇ ਖੜਾ ਦੀ ਮਾਰ ਜਿਹੜੀ ਸਾਡੇ ਸਰਹੱਦੀ ਪਿੰਡਾਂ ਦੇ ਵਿੱਚ ਬਹੁਤ ਪਈ ਹੈ ਪਾਣੀ ਦਾ ਪੱਦਰ ਜਿਹੜਾ ਹੈ ਲਗਾਤਾਰ ਬਾਰਿਸ਼ ਹੋਣ ਕਰਕੇ ਬਹੁਤ ਜ਼ਿਆਦਾ ਵੱਜ ਚੁੱਕਿਆ ਹੈ ਜਿਹੜੇ ਖੇਤ ਨੇ ਉਹਨਾਂ ਦੇ ਤਾਂ ਨੁਕਸਾਨ ਹੋਇਆ ਹੈ जिन्हें भी कर दे वो सारे दे सारे जड़े पानी बेच आ चुके हैं लोग जड़े ने कितना के छत्ता उतर लगे मजबूर हो चुके हैं बस बड़े बड़े पानी चलान है। तो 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 साडी सहायता की जाए कर सर रब आसरे छा सकता है जी ये तो चाड़ी परिवार है के नहीं काफी लोग है ये जड़े से आए पानी बहुत आ गया सी जी ठीक है ਜਿੰਨੇ ਕਾਰਨ ਸਾਨੂੰ ਪਸ਼ੂ ਵੀ ਕੱਟਣੇ ਪਏ ਤੇ ਅਸੀਂ ਬਾਲ ਬੱਚਾ ਕਿਧਰੇ ਸਾਡਾ ਤੇ ਅਸੀਂ ਆਪ ਕਿਧਰੇ ਘਰ ਛੱਡਨੇ ਪਏਗੇ ਹਾਂਜੀ ਤੇ ਫਿਰ ਇੱਥੇ ਕਿਉਂ ਰਹੇ ਹੋ ਛੱਡ ਥੱਲੇ ਇਹ ਸਾਡੀ ਮਜਬੂਰੀ ਹੈ ਕਿਉਂਕਿ ਸਾਡੇ ਪਸ਼ੂ ਅਸੀਂ ਕਿੱਥੇ ਲੈ ਕੇ ਜਾਈਏ ਫਿਰ ਪਸ਼ੂਆਂ ਨਾਲ ਸਾਨੂੰ ਵੀ ਇੱਥੇ ਰਹਿਣਾ ਪੈਣਾ ਨਾਲੇ ਬਾਰਿਸ਼ ਹੈਗੀ ਉਪਰੋਂ ਨਹੀਂ ਤੇ ਫਿਰ ਪ੍ਰਸ਼ਾਸਨ ਨੇ ਕੋਈ ਕੈਂਪ ਗੁੰਮਪ ਜਿਹੜੇ ਬਣਾਇਆ ਉੱਥੇ ਨਹੀਂ ਗਏ ਤੁਸੀਂ ਅਸੀਂ ਉਧਰ ਤਾਂ ਅਸੀਂ ਸਾਡਾ ਕਿਉਂਕਿ ਪਾਣੀ ਦਾ ਸਾਨੂੰ ਉਧਰ ਪਾਸੇ ਰਾਹ ਹੀ ਬੰਦ ਹੋ ਗਏ ਨੇ ਤੇ ਫਿਰ ਜਿਹੜੇ ਬਸਸ ਨੂੰ ਰਾਹ ਮਿਲਿਆ ਸੁੱਕਾ ਸੀ ਉਹ ਸਿਪਾਸੀ ਤੋਰ ਪਏ। ਇਹ ਫਿਰ ਸਾਰੇ ਘਰ ਦਾ ਸਮਾਨ ਤੇ ਖੁੱਲੇ ਚ ਲਿਆ ਕੇ ਰੱਖਤਾ। ਹਾਂਜੀ। ਤੇ ਫਿਰ ਤਾਂ ਬੜੀ ਦਿੱਕਤ ਆ ਗਈ ਹੋਣੀ। ਦਿੱਕਤ ਤਾਂ ਫਿਰ ਆਉਂਦੀ ਏ। ਤੇ ਫਿਰ ਤੁਸੀਂ ਕੀ ਚਾਹੁੰਨੇ ਹੋ? ਮਤਲਬ ਹੋਣਾ ਕੀ ਚਾਹੀਦਾ? ਜੋ ਸਰਕਾਰ ਮਦਦ ਕਰੇ। ਪਰ ਰਾਸ਼ਨ ਪਾਣੀ ਆ ਰਿਹਾ ਹੈ? ਹਾਂਜੀ। ਕਦੇ ਆ ਜਾਂਦਾ ਏ ਇੱਕ ਵਾਰੀ ਤਾਂ। ਕਿੰਨੇ ਦਿਨ ਹੋ ਗਏ ਤੁਹਾਨੂੰ ਇੱਥੇ? ਅਸੀਂ ਰਾਤ ਨੂੰ ਹੀ ਪਹੁੰਚੇ ਹਾਂ। ਫਿਰ ਰਾਤ ਨੂੰ। ਹਾਂਜੀ। ਤੇ ਕਿੰਨੇ ਪਰਿਵਾਰੋਂ ਤੁਸੀਂ? ਇੱਥੇ ਅਸੀਂ ਲੱਭਾ ਪਾ ਗਏ। 5 6 ਕਰ ਗਏ ਆ ਜੀ ਸਰ ਇਹ ਨੂਰ ਸ਼ਾਹ ਹਾਂ ਜੀ ਹੜਾ ਦੀ ਮਾਰ ਜਿਹੜੀ ਸਾਡੇ ਸਰਹੱਦੀ ਪਿੰਡਾਂ ਦੇ ਵਿੱਚ ਬਹੁਤ ਪਈ ਏ ਔਰ ਪਾਣੀ ਦਾ ਪੱਧਰ ਜਿਹੜਾ ਹੈ ਲਗਾਤਾਰ ਬਾਰਿਸ਼ ਹੋਣ ਕਰਕੇ ਬਹੁਤ ਜ਼ਿਆਦਾ ਵੱਜ ਚੁੱਕਿਆ ਹੈ ਔਰ ਪਾਣੀ ਦਾ ਪਦ ਪਦਜਲ ਲਗਾਤਾਰ ਵਧਨ ਕਰਕੇ ਜਿਹੜਾ ਇਹ ਉਹਨਾਂ ਟਾਹਨੀਆਂ ਤੇ ਉਹਨਾਂ ਪਿੰਡਾਂ ਦੇ ਵਿੱਚ ਪਾਣੀ ਦੀ ਮਾਰ ਪਈਏ ਜਿੱਤੇ ਹਾਲ ਤੱਕ ਪਾਣੀ ਨਹੀਂ ਪਹੁੰਚਿਆ ਸੀ ਔਰ ਲੋਕਾਂ ਦੇ ਜਿਹੜੇ ਖੇਤ ਨੇ ਉਹਨਾਂ ਦੇ ਤਾਂ ਨੁਕਸਾਨ ਹੋਇਆ ਹੀ ਹੋਇਆ ਨਾਲ ਹੀ ਜਿੰਨੇ ਵੀ ਘਰ ਨੇ ਉਹ ਸਾਰੇ ਦੇ ਸਾਰੇ ਜਿਹੜੇ ਪਾਣੀ ਵਿੱਚ ਆ ਚੁੱਕੇ ਨੇ ਔਰ ਲੋਕ ਜਿਹੜੇ ਕਿਤਨਾ ਕਿਛਤਾ ਉਤੇ ਰਹਿਣ ਲੱਗੇ ਮਜਬੂਰ ਹੋ ਚੁੱਕੇ ਨੇ ਔਰ ਇਹ ਕਹਈਏ ਕਿ ਇਸ ਟਾਈਮ ਪ੍ਰਸ਼ਾਸਨ ਵੱਲੋਂ ਜਿਹੜੇ ਲੋਕਾਂ ਨੂੰ ਜਿਹੜੇ ਰਾਹਤ ਕੇਂਦਰ ਪ੍ਰੋਵਾਈਡ ਕਰਵਾਏ ਗਏ ਨੇ ਔਰ ਲੋਕਾਂ ਨੂੰ ਉਹਨਾਂ ਰਾਹਤ ਕੇਂਦਰਾਂ ਦੇ ਵਿੱਚ ਪਹੁੰਚ ਕੇ ਸਾਡੇ ਵੱਲੋਂ ਜਿਹੜੀ ਰਾਤ ਸਮਗਰੀ ਇੱਕ ਅਲੀ ਦੀ ਕੱਚੀ ਸਬਜ਼ੀ ਨਾਲੇ ਜਿਹੜਾ ਬਣਿਆ ਹੈ ਲੰਗਰ ਜਿਹੜਾ ਉਹਨਾਂ ਤੱਕ ਪ੍ਰੋਵਾਈਡ ਕਰਵਾਇਆ ਜਾ ਰਿਹਾ ਹੈ ਦੇਖੋ ਕਿਤੇ ਨਾ ਕਿਤੇ ਪਾਣੀ ਦਾ ਪੱਧਰ ਵਧਨ ਕਰਕੇ ਔਰ ਜਿਹੜੇ ਰਾਤ ਕੈਂਪ ਬਣਾਏ ਗਏ ਨੇ ਤਾਂ ਲੋਕਾਂ ਦੀ ਇੱਕ ਵਾਰੀ ਉਹਨਾਂ ਤੱਕ ਪਹੁੰਚਣਾ ਜਿਹੜਾ ਥੋੜਾ ਜਿਹਾ ਮੁਸ਼ਕਲ ਹੋ ਜਾਂਦਾ ਕਿਉਂਕਿ ਇੱਕ ਜਿਹੜਾ ਪੰਛੀ ਹੁੰਦਾ ਉਹਦੇ ਵਸਤੇ ਆਪਣਾ ਆਲਣਾ ਛੱਡਣਾ ਬਹੁਤ ਔਖਾ ਹੈ ਇਹ ਤਾਂ ਲੋਕਾਂ ਦੇ ਕਾਰਨ ਨੇ ਜਿਹੜਾ ਉਹਨੇ ਤਿੰਨ ਕ ਦਿਨਾਂ ਦਾ ਜੋੜ ਕੇ ਜਿਹੜੇ ਬਣਾਏ ਹੋਏ ਨੇ ਤਾਂ ਆਪਣੇ ਘਰਾਂ ਨੂੰ ਛੱਡ ਕੇ ਇੱਕ ਵਾਰੀ ਆਣਾ ਜਿਹੜਾ ਲੋਕਾਂ ਵਾਸਤੇ ਬਹੁਤ ਔਖਾ ਹੈ ਜੀ ਤਾਂ ਇਸ ਟਾਈਮ ਜਿਹੜਾ ਇਹ ਪਸ਼ਾਸਤਨ ਵੱਲੋਂ ਜਿਹੜਾ ਅਲਰਟ ਜ ਪਹੁੰਚੇ ਨੇ ਔਰ ਸਾਨੂੰ ਜਿਵੇਂ ਪਤਾ ਲੱਗਿਆ ਕਿ ਲੋਕ ਇੱਥੇ ਪਹੁੰਚੇ ਨੇ 코로나 ਨੂੰ ਹਾਲ ਤੱਕ ਲੰਗਰ ਵਗੈਰਾ ਨਹੀਂ ਮਿਲਿਆ ਤਾਂ ਇੱਕ ਜਿਹੜਾ ਉਦੇਦਾਰ ਹੋਂਦੇ ਨਾਤੇ ਇੱਕ ਸਮਾਜ ਸੇਵੀ ਹੋਂਦੇ ਨਾਤੇ ਜਿਹੜਾ ਇੱਕ ਫਰਜ਼ੀ ਬੰਦਾ ਹੈ ਕਿ ਉਹਨਾਂ ਤੱਕਨ ਪਹੁੰਚ ਕਰਕੇ ਉਹਨਾਂ ਤੱਕਨ ਇਹ ਸਾਰੀ ਸਬਜ਼ੀਆਂ ਰਾਸ਼ਨ ਔਰ ਲੰਗਰ ਜਿਹੜਾ ਪਹੁੰਚਾਇਆ ਜਾਵੇ ਤਾਂ ਕਿ ਜਿਹੜਾ ਸਾਡਾ ਕੋਈ ਵੀ ਭਾਂ ਪ੍ਰਾਯਾ ਭਾਂ ਜਿਹੜੇ ਉਹ ਭੁੱਖਾ ਨਾ ਸੋਹੇ ਸਰ ਅਸੀਂ ਵੱਡੇ ਵੱਡੇ ਪਾਣੀ ਚ ਲੰਗ ਕੇ ਆਏ ਕਿੰਨਾ ਕੁ ਪਾਣੀ ਸਾਡੇ ਉੱਤੇ ਲਗੜਕ ਪਾਣੀ ਆਇਆ ਪਰ ਪਰ ਕਰਦਾ ਸਮਾਨ ਕਰਾਂ ਦਾ ਸਮਾਨ ਅਸੀਂ ਕੋਠਿਆਂ ਤੇ ਸਿੱਟਤਾ ਤੇ ਬਾਕੀ ਜਿਹੜਾ ਪਸ਼ੂ ਡੰਗਰ ਲੈ ਕੇ ਹਾਂਜੀ ਪਸ਼ੂ ਲੈ ਕੇ ਅਸੀਂ ਵਾਪਸ ਇੱਥੇ ਆ ਗਏ ਬੱਚੇ ਲੈ ਕੇ ਤੇ ਪਸ਼ੂ ਲੈ ਕੇ ਅਸੀਂ ਇੱਥੇ ਆ ਗਏ ਬਹੁਤ ਬੜੀ ਦਿੱਕਤ ਹੈ ਬਹੁਤ ਦਿੱਕਤ ਰਹੀ ਸਰ ਵੀ ਕੰਮ ਤੇ ਲੱਗੇ ਹੁੰਦੇ ਚਲ ਵਧੀਆ ਸੀ ਪਰਿਵਾਰ ਸਾਰੇ ਇਕੱਠਾ ਰਹ ਜਾਂਦੇ ਹੁਣ ਬੱਚੇ ਕਿੱਧਰ ਆ ਮਾਪੇ ਕਿੱਧਰ ਆ ਅੱਛਾ ਤੁਹਾਡੇ ਬੱਚੇ ਕਿੱਥੇ ਨੇ ਬੱਚੇ ਸਾਡੇ ਕੋਈ ਇੱਥੇ ਆ ਤੇ ਕੋਈ ਉੱਧਰ ਗਿਆ ਕੋਈ ਨਨਕਿਆਂ ਚਲੇ ਗਏ ਜਿੱਦਾਂ ਬਸ ਬੱਚਿਆਂ ਨੂੰ ਨਨਕੇ ਭੇਜਦਾ ਹਾਂਜੀ ਤੇ ਆਪ ਤੁਸੀਂ ਇੱਥੇ ਰਹ ਰਹੇ ਹੋ ਅਸੀਂ ਇੱਥੇ ਰਹ ਰਹੇ ਹਾਂ ਸਰ ਅਸੀਂ ਤੇ ਚਾਹੁੰਦੇ ਜੀ ਇੱਥੇ ਹੀ ਕੈਂਪ ਬਣਾਇਆ ਜਾਵੇ ਤੇ ਸਾਡੀ ਸਹਾਇਤਾ ਕੀਤੀ ਜਾਵੇ ਤੇ ਬਾਕੀ ਸਾਨੂੰ ਜੋ ਵਸਤੇ ਕਲਾਜ ਜੇ ਕੈਂਪ ਬਣਾਇਆ ਗਿਆ ਉੱਥੇ ਅਸੀਂ ਜਾ ਹੀ ਨਹੀਂ ਸਕਦੇ ਉੱਥੇ ਕਿਉਂ ਨਹੀਂ ਜਾ ਸਕਦੇ ਉੱਥੇ ਸਰ ਜੋ ਗੁੱਦੜ ਬੈਣੀ ਤੋਂ ਅੱਗੇ ਨੂਰ ਸ਼ਾਹ ਨੂੰ ਰਸਤਾ ਜਾਂਦਾ ਤੇ 4-5-5 ਫੁੱਟ ਪਾਣੀ ਹੈ ਜੀ ਅਸੀਂ ਨਹੀਂ ਜਾ ਸਕਦੇ ਉੱਥੇ ਇੱਥੇ ਸਹੀ ਜਗ੍ਹਾ ਹੈ ਸਰ ਲਾਡਾ ਡਾਣਾ ਮੇਰੇ ਖੁੱਲੇ ਥੱਲੇ ਰਹਿਣਾ ਬਹੁਤ ਔਖਾ ਹੋਊਗਾ ਮੱਛਰ ਬਹੁਤ ਹੈ ਸਰ ਕੋਈ ਗੱਲ ਨਹੀਂ ਔਖੇ ਸੁੱਖ ਦਿਨ ਕੱਟਨੇ ਪੈਂਦੇ ਸਰ ਕਿੰਨੇ ਦਿਨ ਕਟੋਗੇ ਸਰ ਜਿੰਨੇ ਦਿਨ ਪਾਣੀ ਦੀ ਦਿੱਕਤ ਆ ਰਹੀ ਉਹਨਾਂ ਨੇ ਇੱਥੇ ਰਹਿਣਾ ਹੀ ਪਊਗਾ ਪਰ ਬੱਚੇ ਵੀ ਇੱਥੇ ਨੇ ਜੀ ਸਰ ਸਮਾਨ ਫਿਰ ਤੁਹਾਨੂੰ ਅਸਕਰ ਕਰਦਾ ਸਮਾਨ ਕਿਤੇ ਕਰ ਸਰ ਰਬ ਦੇ ਆਸਰੇ ਛੱਡ ਦਿੱਤਾ ਜੀ ਜੀ ਸਮਾਨ ਤੋਂ ਮਦਦ ਦਿੱਤੀ ਹੈ ਸਰ ਮਦਦ ਭੈਣ ਜੀ ਦਾ ਬਹੁਤ ਧੰਨਵਾਦ ਕਰਦੇ ਆ ਜੀ ਪੂਜਾ ਜੀ ਦਾ ਜਿਨ੍ਹਾਂ ਨੇ ਸਾਡੀ ਸਹਾਇਤਾ ਕੀਤੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਆ ਨਾ ਜੀ ਪ੍ਰਸ਼ਾਸਨ ਨੇ ਲੈ ਕੇ ਆਇਆ ਪ੍ਰਸ਼ਾਸਨ ਦੇ ਜੀ ਪਸ਼ੂਆਂ ਵਾਸਤੇ ਫੀਡ ਆਈ ਹੈ ਜੇ ਫਿਲਹਾਲ ਤਾਂ ਨਹੀਂ ਮਿਲੇਗੀ ਦੇ ਲਈ ਤੇ ਫਿਰ ਉਹ ਵੀ ਤੁਹਾਨੂੰ ਦੱਸ ਦਿਆਂਗੇ ਹਾਂਜੀ ਇਹ ਲੋਕਾਂ ਨੇ ਪ੍ਰੇਫਰ ਕੀਤਾ ਜੀ ਤਾਸੀ ਨੂੰ ਰਾਹਤ ਕੈਂਪ ਜੀ ਫਿਰ ਇਹਨੂੰ ਡਾਇਵਰਟ ਕਰਤਾ ਹੈ ਕਿੰਨੇ ਕੁ ਪਰਿਵਾਰ ਆ ਜਿਹੜੇ ਇੱਥੇ ਆਏ ਆ ਔਰ ਇੱਥੇ ਮਤਲਬ ਦੇਖਣ ਚ ਆ ਰਹੇ ਕਾਫੀ ਪਸ਼ੂ ਵੀ ਜਿਹੜੇ ਬੰਨੇ ਹੋਏ ਆ ਹਾਂਜੀ 340 ਪਰਵਾਰ ਹੈਗੇ ਨੇ ਜੀ کافی ਲੋਕ ਹੈਗੇ ਨੇ ਜਿਹੜੇ ਇੱਥੇ ਆਏ ਆ ਤੁਸੀਂ ਕਿਸ ਤਰ੍ਹਾਂ ਮੈਨੇਜ ਕਰ ਰਹੇ ਹੋ ਇਹਨਾਂ ਨੂੰ ਕਿਵੇਂ ਪਰ ਇਹਦਾ ਤਕਰਹਤ ਪਹੁੰਚਾ ਰਹੇ ਅਸੀਂ ਇਹਨਾਂ ਨੂੰ ਜੀ ਚਾਰਾ ਵੀ ਪਹੁੰਚ ਗਿਆ ਹੈਗਾ ਕੈਟਫੀਡ ਵੀ ਪਹੁੰਚ ਗਿਆ ਹੈ ਰਾਤ ਦਾ ਇਹਨਾਂ ਨੇ ਰੋਟੀ ਵੀ ਖਾ ਲਈ ਅਸੀਂ ਇਹੀ ਪੁੱਛਣ ਆਏ ਸੀ ਕਿ ਇਹਨਾਂ ਨੂੰ ਰਾਤ ਦੀ ਰੋਟੀ ਮਿਲ ਗਈ ਹੈ ਇਹਨਾਂ ਨੇ ਖਾ ਲਈਏ ਕੱਲੇ-ਕੱਲੇ ਪਰਿਵਾਰ ਨੂੰ ਜਾ ਕੇ ਮਿਲ ਗਏ ਮਿਲਲੇ ਹੈਗੇ ਆ ਮੰਜੇ ਇਹਨਾਂ ਕੋਲ ਹੈਗੇ ਨੇ ਜਿਹੜੇ ਆਪਦੇ ਸਮਾਨ ਚ ਇਹਨਾਂ ਨੂੰ ਲੈ ਕੇ ਆਏ ਹੈਗੇ ਨੇ ਹੁਣੇ ਰੋਟੀ ਖਾ ਕੇ ਆਪਦਾ ਪਹਿ ਜਾਣਗੇ ਨਹੀਂ ਜੀ ਤੁਸੀਂ ਦੇਖ ਰਹੇ ਹੋਵੋਗੇ ਸ਼ਾਪਸ ਨੇ ਉਹ ਅੱਗੇ ਬਰਾਂਡਾ ਹੈਗਾ ਤੇ ਜੇ ਕਿਸੇ ਨੂੰ ਟੈਂਟ ਦੀ ਲੋੜ ਹੋਈਏ ਅਸੀਂ ਟੈਂਟਲੀ ਦੇਵਾਂਗੇ ਸ਼ਾਪਸ ਕੋਲਰੇ ਨੇ ਲੋਕ ਬਹੁਤ ਸਾਡੇ ਨਾਲ ਸਪੋਰਟ ਕਰ ਰਹੇ ਨੇ ਲੋਕਾਂ ਦੀ ਮਦਦ ਵਾਸਤੇ ਆ ਰਹੇ ਨੇ ਤੇ ਜਿਹੜੇ ਸਾਡੇ ਵਪਾਰੀ ਵੀਰ ਹੈਗੇ ਨੇ ਉਹ ਇੰਨਾ ਵਾਸਤੇ ਆਪਦੀਆਂ ਦੁਕਾਨਾਂ ਵੀ ਕੋਲਰੇ ਨੇ ਬਾਕੀ ਜਿਹੜੇ ਰੀਲੀਫ ਕੈਂਪਸ ਹੈ ਉਹ ਇਸੇ ਤਰ੍ਹਾਂ ਓਪਨ ਚ ਹੈ ਜਾਂ ਮਤਲਬ ਉਹ ਕਵਰਡ ਚ ਹੈ ਨਹੀਂ ਜੀ ਸਾਰੇ ਹੀ ਬੰਦ ਚ ਹੈ ਇਹ ਵੀ ਬੰਦ ਚ ਹੀ ਮੰਨੋ ਕਿਉਂਕਿ ਸ਼ਾਪਸ ਨੇ ਸ਼ਾਪਸ ਦੇ ਅੱਗੇ ਬਰਾਂਡੇ ਨੇ ਤੇ ਇਹ ਬੰਦ ਚ ਇਹਨਾਂ ਨੇ ਜਿਹੜੇ ਆਪਦੇ ਪਸ਼ੂ ਹੈ ਉਹ ਓਪਨ ਚ ਬੰਨੇ ਹੋਏ ਆ ਆਪ ਤਾਂ ਇਹ ਹੁਣ ਬਰਾਂਡੀਆਂ ਦੇ ਵਿੱਚ ਪੈਣਗੇ ਐਮ ਜਿਸ ਤਰ੍ਹਾਂ ਦੇਖਿਆ ਜਾ ਰਿਹਾ ਕਿ ਜਿਵੇਂ ਮੱਛਰ ਮੁੱਛਰ ਕਾਫੀ ਹੈ ਸੋਨ ਨੂੰ ਵੀ ਦਿੱਕਤ ਆ ਸਕਦੀ ਹੈ ਫਰਦਰ ਤੁਹਾਡੇ ਵੱਲੋਂ ਕਿਸ ਤਰ੍ਹਾਂ ਦੇ ਐਫਰਟਸ ਨੇ ਮੰਨ ਲਓ ਕੱਲ ਨੂੰ ਤੁਸੀਂ ਕਿਸ ਤਰ੍ਹਾਂ ਦੇ ਅੱਗੇ ਐਫਰਟਸ ਕਰ ਰਹੇ ਹੋ ਵੀ ਇਹਨਾਂ ਨੂੰ ਹੋਰ ਕੀ ਕੀਤਾ ਜਾ ਸਕਦਾ ਹਾਂ ਜੀ ਅਸੀਂ ਇਹਨਾਂ ਨੂੰ ਮੋਸਕੀਟੋ ਨੈਟਸ ਪ੍ਰੋਵਾਈਡ ਕਰ ਦਿਆਂਗੇ ਜੀ ਸਾਡੇ ਕੋਲ ਉਪਲਬਧ ਹੈਗੀਆਂ ਮੋਸਕੀਟੋ ਨੈਟਸ ਅਸੀਂ ਇਹਨਾਂ ਨੂੰ ਪ੍ਰੋਵਾਈਡ ਕਰ ਦਿਆਂਗੇ ਇਹਨਾਂ ਨੂੰ ਅਸੀਂ ਮੋਸਕੀਟੋ ਵਾਸਤੇ ਕੋਈ ਵੀ ਸਾਨੂੰ ਜਿਹੜੀ ਕੋਈ ਅਪਾਇੰਟਮੈਂਟ ਹੈਗੀ ਉਹ ਕੱਲ ਤੱਕ ਪ੍ਰੋਵਾਈਡ ਕਰ ਦਿਆਂਗੇ ਕਿੰਨੇ ਪਰਿਵਾਰ ਜਿਹੜੇ ਹੁਣ ਤੱਕ ਆ ਗਏ ਇਹ ਤੋਂ 40 ਪਰਿਵਾਰ ਹੈਗੇ ਨੇ 100 ਦੀ ਮੈਨੂੰ ਦੱਸਿਆ ਗਿਆ ਕਿ 100 ਤੱਕ ਵੀ ਗਿਣਤੀ ਵਾਸਤੇ ਇੱਥੇ ਹੋ ਜਾਏਗਾ ਜੀ ਜੀ